ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਇਸ ਟਾਈਮ ਬਿਆਸ ਦਰਿਆ ਦੇ ਕੰਢੇ ਤੇ ਪੈਂਦੇ ਪਿੰਡ ਮਹਿਤਾਬਪੁਰ ਦੇ ਵਿੱਚ ਖੜ੍ਹੇ ਹਾਂ। ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਜਲਥਲ ਹੋਇਆ ਹੋਇਆ, ਜਿਹੜਾ ਪੂਰੀ ਤਰ੍ਹਾਂ ਪਾਣੀ ਜਿਹੜਾ ਪਿੰਡ ਦੇ ਨਜ਼ਦੀਕੀ ਜਿਹੜਾ ਭਰ ਚੁੱਕਿਆ। ਜੇ ਗੱਲ ਕਰ ਲਈਏ ਤਾਂ ਜਿਹੜਾ ਪਿੰਡ ਮੋਤਲੇ ਤੋਂ ਬਾਅਦ ਜਦੋਂ ਇੱਥੋਂ ਬੰਨ ਟੁੱਟਦਾ ਜਿਹੜਾ ਪਿੰਡ ਮਹਿਤਾਬਪੁਰ ਤੋਂ, ਤਾਂ ਪਿੰਡ ਦੇ ਵਿੱਚ ਜਿਹੜਾ ਪਾਣੀ ਪੂਰੀ ਤਰ੍ਹਾਂ ਪਹੁੰਚ ਜਾਂਦਾ। ਭਾਵੇਂ ਕੱਲ੍ਹ ਥੋੜ੍ਹਾ ਬਹੁਤਾ ਪਾਣੀ ਦਾ ਪੱਧਰ ਘਟ ਗਿਆ ਸੀ, ਲੇਕਿਨ ਹੁਣ ਜਿਹੜਾ ਨਜ਼ਦੀਕ ਪਿੰਡ ਦੇ ਆਸੇ-ਪਾਸੇ ਪਾਣੀ ਪੂਰੀ ਤਰ੍ਹਾਂ ਪਹੁੰਚ ਚੁੱਕਿਆ, ਪੂਰੀ ਤਰ੍ਹਾਂ ਜਲਥਲ ਆ ਇਸ ਟਾਈਮ। ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਚਿੰਤਾ ਬਣੀ ਹੋਈ ਹੈ। ਲੋਕ ਘਰਾਂ ਨੂੰ ਬੰਨ ਲਗਾਉਣ ਦੀ ਕੋਸ਼ਿਸ਼ ਜਿਹੜੀ ਕਰ ਰਿਹਾ। ਪਿੱਛੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਘਰਾਂ ਦੇ ਅੱਗੇ ਮਿੱਟੀ 'ਚ ਭਰ ਬੋਰੀਆਂ ਜਿਹੜੀਆਂ ਦਰਵਾਜ਼ਿਆਂ ਦੇ ਅੱਗੇ ਰੱਖੀਆਂ ਜਾ ਰਹੀਆਂ ਕਿ ਆਖਰਕਾਰ ਪਾਣੀ ਦਾ ਪੱਧਰ ਵੱਧਦਾ ਤਾਂ ਲੋਕ ਕਿਵੇਂ ਬਚਾਅ ਕਰ ਸਕਦੇ ਨੇ। ਕਿਤੇ ਨਾ ਕਿਤੇ ਲੋਕ ਚਿੰਤਤ ਨੇ। ਪਿੰਡ ਦੇ ਮੋਹਤਬਰ ਸਾਡੇ ਨਾਲ ਆ, ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡ ਦੇ ਵਿੱਚ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network.
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਵਿੱਚ ਆਉਣ ਲਈ। ਦੇਖੋ ਜੀ, ਮੈਂ ਲੰਬੜਦਾਰ ਮਹਿਤਾਬਪੁਰ ਦਾ ਜੀ, ਬਹਾਦਰ ਸਿੰਘ ਬੱਜੂ। ਸਾਡੇ ਪਿੰਡ
ਲੰਬੜਦਾਰ ਸਾਹਿਬ, ਹੁਣ ਹਾਲਾਤ ਕਿਵੇਂ ਦੇ ਨੇ ਪਿੰਡ ਦੇ?
ਸਰ, ਹਾਲਾਤ ਜਿਹੜੇ ਹੈਗੇ ਆ, ਸਵੇਰੇ ਮੈਸੇਜ ਆਏ ਸੀਗੇ ਪ੍ਰਸ਼ਾਸਨ ਤੋਂ ਕਿ ਅੱਜ ਪਾਣੀ ਜਿਹੜਾ ਹੈਗਾ ਕਿ 75-80 ਦੇ ਲਗਭਗ ਛੱਡ ਰਹੇ ਆ ਕਿਊਸਿਕ। ਜੇ ਅਗਰ 75-80 ਪਾਣੀ ਇਹ ਆਂਦਾ ਹੈਗਾ ਤਾਂ ਕੁਛ ਪਾਣੀ ਜਿਹੜੀ ਲਗਾਤਾਰ ਬਰਸਾਤ ਹੋ ਰਹੀ ਹੈਗੀ ਆ, ਹੋ ਸਕਦਾ ਜਿਹੜਾ ਪਾਣੀ ਹੈਗਾ ਉਹ ਚੱਕੀ ਪੁਲ ਹੈਗਾ ਉਹਦਾ ਵੀ ਵਿੱਚ ਰਲਣਾ ਹੈਗਾ ਤੇ 1.5 ਲੱਖ ਕਿਊਸਿਕ ਦੇ ਉੱਤੇ ਪਾਣੀ ਮੇਰੇ ਹਿਸਾਬ ਨਾਲ ਪਿੰਡ 'ਚ ਹੋ ਜਾਣਾ। ਅਗਰ 1.5 ਲੱਖ ਪਾਣੀ ਕਿਊਸਿਕ ਆਂਦਾ ਹੈਗਾ ਤੇ ਪਿੰਡ ਦੇ ਹਾਲਾਤ ਜਿਹੜੇ ਆ ਪਹਿਲੇ 2023 ਵਾਲੇ ਬਣ ਜਾਣੇ ਹੈਗੇ ਆ।
ਦੇਖਿਆ ਗਿਆ ਕਿ ਲੋਕ ਚਿੰਤਤ ਨੇ, ਘਰਾਂ ਦੇ ਅੱਗੇ ਬੋਰੀਆਂ ਮਿੱਟੀ ਦੀਆਂ ਭਰ ਭਰ ਲਗਾਈਆਂ ਜਾ ਰਹੀਆਂ ਕਿ ਅੰਦਰ ਘਰਾਂ 'ਚ ਐਂਟਰ ਨਾ ਪਾਣੀ ਕਰੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡੇ ਪਿੰਡ ਦੇ ਜਿਹੜੇ ਲੋਕੀ ਆ ਡਰੇ ਪਏ ਆ, ਸਹਿਮੇ ਹੋਏ ਆ। ਪਹਿਲੇ 88 'ਚ ਹੜ੍ਹ ਆਇਆ ਸੀਗਾ, ਹੁਣ 2023 'ਚ ਆਇਆ ਹੈਗਾ, ਹੁਣ 23 ਤੋਂ ਬਾਅਦ ਅੱਜ ਫਿਰ ਉਹੀ ਹਾਲਾਤ ਬਣ ਗਏ ਹੈਗੇ। ਲੋਕਾਂ ਦੀ ਜਿਹੜੀ ਰਾਤਾਂ ਦੀ ਨੀਂਦ ਹੈਗੀ ਉਹ ਹਰਾਮ ਹੋ ਗਈ ਦੀ ਹੈਗੀ। ਲੋਕੀ ਡਰੇ ਪਏ ਆ। ਆਪਾਂ ਸਵੇਰੇ ਪ੍ਰਸ਼ਾਸਨ ਤੋਂ ਫੋਨ ਆਇਆ ਸੀਗਾ ਕਿ ਪਿੰਡ ਦੇ ਜਿਹੜੇ ਜਿੰਨੇ ਵੀ ਛੋਟੇ ਥਾਵਾਂ ਤੇ ਰਹਿਣ ਵਾਲੇ ਬੰਦੇ ਹੈਗੇ, ਉਹਨਾਂ ਨੂੰ ਅਲਰਟ ਕਰ ਦਿਓ ਕਿ ਉਹ ਆਪਣੇ ਉੱਚੀਆਂ ਥਾਵਾਂ 'ਤੇ ਚੱਲ ਜਾਣ ਜਾਂ ਭੰਗਾਲੇ ਉਹਨਾਂ ਨੇ ਸੈਂਟਰ ਬਣਾਇਆ, ਉੱਥੇ ਚੱਲ ਜਾਣ। ਬਾਕੀ ਲੋਕਾਂ ਦੇ ਤਾਂ ਹਾਲਾਤ ਮਾੜੇ ਆ ਜੀ, ਬਹੁਤ ਜ਼ਿਆਦਾ।
ਕੋਈ ਲੋਕ ਜਿਹੜੇ ਇੱਥੋਂ ਸਮਾਨ ਲੈ ਕੇ ਅੱਗੇ ਪਿੱਛੇ ਵੀ ਹੋਏ ਨੇ, ਪਿੰਡ ਛੱਡ ਕੇ ਕੋਈ ਗਿਆ ਪਿੰਡ ਦੇ ਵਿੱਚ?
ਹਾਂਜੀ, ਲੋਕ ਜਿਹੜੇ ਨੀਵੇਂ ਥਾਂ ਤੇ ਰਹਿਣ ਵਾਲੇ ਲੋਕ ਹੈਗੇ ਨਾ, ਉਹਨਾਂ ਨੇ ਤੇ ਆਪਣਾ ਜਿਹੜੇ ਪਰਿਵਾਰ ਲੈ ਕੇ ਤੇ ਭੰਗਾਲੇ ਵਿਜ਼ਿਟ ਕਰਨਾ ਸ਼ੁਰੂ ਕਰਤਾ ਹੈਗਾ।
ਹੁਣ ਪਿੰਡ ਦੇ ਚਾਰ ਚੁਫੇਰੇ ਪਾਣੀ ਆ, ਕੋਈ ਘਰ ਵੀ ਡੁੱਬੇ ਹੋਏ ਪਾਣੀ ਦੇ ਵਿੱਚ?
ਫਿਲਹਾਲ ਤਾਂ ਪਾਣੀ ਵੱਧ ਰਿਹਾ ਜੀ। ਅਗਰ ਪਰਸੋਂ ਵਾਲੀ ਸਥਿਤੀ ਬਣਦੀ ਹੈਗੀ ਹੈ ਤੇ ਪਰਸੋਂ ਤੋਂ ਸਾਡਾ ਪਿੰਡ ਚਾਰ ਚੁਫੇਰੇ ਤੋਂ ਕੱਟ ਗਿਆ ਸੀਗਾ ਜੀ। ਅਗਰ ਉਹੀ ਹਾਲਾਤ ਬਣਦੇ ਹੈਗੇ ਤੇ ਅੱਜ ਸਾਨੂੰ ਲੱਗਦਾ ਕਿ ਫਿਰ ਔਖਾ ਹੋ ਜਾਣਾ ਹੈ।
ਤੁਹਾਡੇ ਪਿੰਡ ਤੋਂ ਕਿੰਨੀ ਦੂਰੀ ਤੇ ਬੰਨ੍ਹ ਆ ਤਾਂ ਕਿੰਨੇ ਕੁ ਥਾਵਾਂ ਤੋਂ ਟੁੱਟ ਚੁੱਕਿਆ ਜਿਹੜਾ ਹੁਣ ਤੱਕ?
ਇੱਥੋਂ ਜੀ ਮੇਰਾ ਪਿੰਡ ਮਹਿਤਾਬਪੁਰ ਹੈਗਾ ਜੀ, ਇੱਥੋਂ ਬੰਨ੍ਹ ਹੈਗਾ ਜੀ ਜ਼ਿਆਦਾ ਤੋਂ ਜ਼ਿਆਦਾ 400 ਮੀਟਰ ਤੇ ਬੰਨ੍ਹ ਹੈਗਾ। 400 ਮੀਟਰ, 100 ਮੀਟਰ ਅੱਗੇ ਦਰਿਆ ਹੈਗਾ, ਵਿੱਚ ਬੰਨ੍ਹ ਹੀ ਹੈਗਾ ਜਿਹੜਾ ਸਾਡੇ ਪਿੰਡ ਨੂੰ ਬਚਾਉਂਦਾ ਹੈਗਾ। ਦੋਨਾਂ ਵਿੱਚ ਬੰਨ੍ਹ ਜਿਹੜਾ ਤਿੰਨ ਥਾਂ ਤੋਂ ਟੁੱਟ ਚੁੱਕਿਆ ਕੱਲ੍ਹ ਦਾ, ਪਰਸੋਂ ਦਾ। ਅਗਰ ਉਹੀ ਹਾਲਾਤ ਜਿਹੜੇ ਹੈਗੇ ਆ ਉਹ 23 ਵਾਲੇ ਦੁਬਾਰਾ ਰਿਪੀਟ ਹੋ ਰਿਹਾ।
ਤੁਸੀਂ ਕਹਿੰਦੇ 23 ਵਾਲੇ ਹਾਲਾਤ ਹੋ ਰਹੇ, ਕਿਤੇ ਨਾ ਕਿਤੇ ਫੇਰ ਉਹੀ ਹਾਲਾਤ ਰਿਪੀਟ ਹੁੰਦੇ ਆ, ਧੁੱਸੀ ਬੰਨ ਨੂੰ ਮਜ਼ਬੂਤ ਨਹੀਂ ਕੀਤਾ ਜਾਂਦਾ। ਕਿਤੇ ਨਾ ਕਿਤੇ ਲੱਗਦਾ ਕਿ ਸਰਕਾਰਾਂ ਵੀ ਇਸ ਦੇ ਦੋਸ਼ੀ ਨੇ ਕਿ ਜਿਹੜਾ ਲੋਕਾਂ ਨੂੰ ਮਾਰ ਝੱਲਣੀ ਪੈਂਦੀ ਹੈ।
ਬਿਲਕੁਲ ਜੀ ਬਿਲਕੁਲ, ਗੱਲ ਇਦਾਂ ਹੈਗਾ ਜੀ, ਜਦੋਂ ਹੜ੍ਹ ਨਿਕਲ ਜਾਂਦਾ ਨਾ ਤੇ ਸਰਕਾਰਾਂ ਕੀ ਆ, ਥੋੜਾ ਜਿਹਾ ਉਹ ਵੀ ਥੋੜ੍ਹੀ ਢਿੱਲੀਆਂ ਮੱਠੀਆਂ ਹੋ ਜਾਂਦੀਆਂ ਹੈਗੀਆਂ। ਆਪਾਂ ਹਰ ਵਾਰੀ ਸਾਡੀ ਜਿਹੜੀ ਪਿੰਡ ਵਾਸੀਆਂ ਵੱਲੋਂ ਇਹੀ ਪੁਰਜ਼ੋਰ ਮੰਗ ਹੁੰਦੀ ਹੈ ਕਿ ਸਾਡੀ ਜਿਹੜੀ ਧੁੱਸੀ ਬੰਨ ਹੈਗਾ, ਮੋਤਲੇ ਮੰਡ ਤੋਂ ਲਾ ਕੇ ਮਹਿਤਾਬਪੁਰ ਤੱਕ ਦੀ ਜਿਹੜੀ ਧੁੱਸੀ ਹੈਗੀ, ਉਹਨੂੰ ਪੱਕਾ ਕੀਤਾ ਜਾਏ, ਦੋਨੇ ਤਰਫ ਉਹਦੇ ਸਟੱਡ ਬੰਨੇ ਜਾਣ ਤਾਂ ਜੋ ਹੜ੍ਹ ਦੀ ਮਾਰ ਹੈਗੀ ਆ ਉਹਨੂੰ ਰੋਕਿਆ ਜਾ ਸਕੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਹੋਰ ਵੀ ਭਾਈ ਸਾਹਿਬ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਹਾਡਾ ਕੀ ਨਾਂ ਹੈ?
ਮੇਰਾ ਨਾਂ ਅਸ਼ਵਨੀ ਜੀ।
ਅਸ਼ਵਨੀ ਜੀ, ਕਿਵੇਂ ਹਾਲਾਤ ਨੇ ਇੱਥੇ ਪਿੰਡ ਦੇ, ਜਿਹੜੇ ਪਿੰਡ ਦੇ ਲੋਕਾਂ ਦੇ ਵਿੱਚ ਕਿਵੇਂ ਦੀ ਚਿੰਤਾ ਜਿਹੜੀ ਬਣੀ ਹੋਈ ਹੈ?
ਹਾਲਾਤ ਸਰ ਸਾਡੇ ਪਿੰਡ ਦੇ ਬਹੁਤ ਮਾੜੇ ਹਾਲਾਤ ਨੇ ਬਾਕੀ 2023 ਵਾਲੇ ਫਿਰ ਹਾਲਾਤ ਬਣ ਚੁੱਕੇ ਫਿਰ।
ਜੀ।
ਹਾਂਜੀ।
23 ਤੋਂ ਬਾਅਦ ਧੁੱਸੀ ਬੰਨ ਨੂੰ ਮਜ਼ਬੂਤ ਨਹੀਂ ਕੀਤਾ ਗਿਆ, ਲੋਕ ਫਿਰ ਅੱਜ ਫਿਰ ਮਾਰ ਝੱਲਣੀ ਪੈ ਗਈ ਲੋਕਾਂ ਨੂੰ, ਕਿਵੇਂ ਦੇ?
ਨਹੀਂ, ਮਾੜੇ ਮੋਟਾ ਪਿੰਡ ਵਾਲਿਆਂ ਨੇ ਆਪਣੇ ਹਿਸਾਬ ਨਾਲ ਮਿੱਟੀ ਮੁੱਟੀ ਪਾ ਕੇ ਥੋੜ੍ਹਾ ਬਹੁਤਾ ਕੀਤਾ ਸੀ ਆਪਣੇ ਹਿਸਾਬ ਨਾਲ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਮਦਦ ਨਹੀਂ ਮਿਲੀ ਹੈਗੀ।
ਹੁਣ ਪਿੰਡ ਤੇ ਚਾਰ ਚੁਫੇਰੇ ਪਾਣੀ ਹੈ।
ਹਾਂਜੀ ਜੀ, ਪੂਰਾ ਪੂਰਾ ਜੀ ਪਾਣੀ ਸਾਰੇ ਪਾਸੇ, ਭਾਵੇਂ ਘੁਮਾ ਕੇ ਦੇਖ ਲਓ, ਸਾਰੇ ਪਾਸੇ ਪਾਣੀ ਹੈਗਾ।
ਪਿੰਡ ਦੀ ਵਸੋਂ ਜਿਹੜੀ ਆ, ਸਾਰੇ ਪਿੰਡ ਦੇ ਵਿੱਚ ਹੀ ਲੋਕ ਆ ਜਾਂ ਪਿੰਡ ਤੋਂ ਬਾਹਰ ਰਿਲੀਫ ਸੈਂਟਰ ਤੱਕ ਪਹੁੰਚੇ ਆ ਤੁਸੀਂ? ਜਿਵੇਂ ਦੱਸ ਰਹੇ ਕਿ ਭੰਗਾਲੇ ਜਿਹੜਾ ਰਿਲੀਫ ਸੈਂਟਰ ਬਣਾਇਆ ਗਿਆ, ਉੱਥੇ ਤੱਕ ਵੀ ਪਹੁੰਚ ਕੀਤੀ ਗਈਆਂ ਨੇ?
ਨਹੀਂ, ਪਿੰਡ ਦੇ ਬੰਦੇ ਜਿਹੜੇ ਰਿਲੀਫ ਜਿਹੜੇ ਕੀਤੇ ਆ, ਜਿਹੜੇ ਕੁਛ ਘਰ ਹੈਗੇ ਆ, ਛੋਟੇ ਛੋਟੇ ਘਰ ਹੈਗੇ ਆ, ਉਹ ਬੰਦੇ ਸਾਰੇ ਭੰਗਾਲੇ ਜਾਂਦੇ ਪਏ ਆ ਸਾਰੇ ਬੰਦੇ, ਜਨਾਨੀਆਂ ਬੱਚੇ ਲੈ ਲੋ ਕੇ ਆਪਣੇ ਸਮਾਨ ਥੋੜ੍ਹਾ ਬਹੁਤਾ ਜਾਂਦੇ ਪਏ ਉੱਥੇ ਰਿਲੀਫ ਸੈਂਟਰ 'ਤੇ।
ਕੀ ਮੰਗ ਕੀ ਹੈ ਤੁਹਾਡੀ ਸਰਕਾਰ ਤੋਂ?
ਮੰਗ ਇਹੀ ਕਰਨਾ ਵੀ ਸਾਡੀ ਆਪਣੀ ਮੋਤਰੇ ਤੋਂ ਲੈ ਕੇ ਇੱਥੋਂ ਤੱਕ ਸਾਡੀ ਮੁਤਾਬਕ ਤੱਕ ਤੁਸੀਂ ਪੱਕੀ ਕੀਤੀ ਜਾਵੇ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਲੋਕ ਚਿੰਤਤ ਨੇ, ਕਿਤੇ ਨਾ ਕਿਤੇ ਧੁੱਸੀ ਬੰਨ ਨੂੰ ਮਜ਼ਬੂਤ ਕਰਨ ਦੀ ਗੱਲ ਵੀ ਹੋ ਰਹੀ ਆ। ਤਸਵੀਰਾਂ ਇੱਕ ਵਾਰੀ ਫੇਰ ਤੁਹਾਨੂੰ ਪਿੱਛੇ ਦੀਆਂ ਦਿਖਾ ਦਿੰਦੇ ਆ ਕਿ ਪਿੱਛੇ ਜਿਹੜਾ ਪੂਰੀ ਤਰ੍ਹਾਂ ਇਸ ਟਾਈਮ ਜਲ ਥਲ ਆ, ਪਿੱਛੇ ਤੱਕ ਪਾਣੀ ਜਿਹੜਾ ਪੂਰੀ ਤਰ੍ਹਾਂ ਭਰਿਆ ਹੋਇਆ। ਤਾਂ ਇਹਨੂੰ ਜਿਹੜਾ ਜ਼ੂਮ ਕਰਕੇ ਇੱਕ ਵਾਰੀ ਦਿਖਾਇਆ ਜਾਵੇ, ਪੂਰੀ ਤਰ੍ਹਾਂ ਚਾਰ ਚੁਫੇਰੇ ਜਿਹੜਾ ਪਾਣੀ ਜਿਹੜਾ ਮੰਡਰਾ ਰਿਹਾ ਪਿੰਡ ਦੇ ਵਿੱਚ, ਤਾਂ ਪਿੰਡ ਦੇ ਲੋਕ ਚਿੰਤਤ ਦਿਖਾਈ ਦੇ ਰਹੇ ਨੇ। ਇਹ ਵੀ ਦੱਸ ਰਹੇ ਨੇ ਕਿ ਕੁਝ ਲੋਕ ਜਿਹੜੇ ਰਿਲੀਫ ਸੈਂਟਰ ਭੰਗਾਲਾ ਜਿਹੜਾ ਬਣਾਇਆ ਗਿਆ ਪ੍ਰਸ਼ਾਸਨ ਦੇ ਵੱਲੋਂ, ਉੱਥੇ ਪਹੁੰਚੇ ਨੇ। ਤਾਂ ਪਾਣੀ ਦਾ ਪੱਧਰ ਕੱਲ੍ਹ ਭਾਵੇਂ ਘਟਦਾ, ਲੇਕਿਨ ਹੁਣ ਫਿਰ ਵੀ ਪਾਣੀ ਵਧਣਾ ਸ਼ੁਰੂ ਜਿਹੜਾ ਹੋ ਗਿਆ। 75 ਲੱਖ ਕਿਊਸਕ ਦੇ ਪਾਣੀ ਜਿਹੜਾ ਛੱਡਿਆ ਜਾਣਾ, ਬਰਸਾਤ ਵੀ ਲਗਾਤਾਰ ਹੋ ਰਹੀ ਹੈ, ਮੌਲੇਧਾਰ ਬਰਸਾਤ ਆ, ਲੋਕਾਂ ਦੇ ਵਿੱਚ ਚਿੰਤਾ ਜਿਹੜੀ ਬਣੀ ਹੋਈ ਆ। ਹੋਰ ਵੀ ਪਿੰਡ ਵਾਸੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ ਇਸ ਸੰਬੰਧ ਦੇ ਵਿੱਚ। ਤਾਂ ਲੋਕੀ ਜਿਹੜੇ ਇੱਕ ਘਰਾਂ ਦੇ ਵਿੱਚ ਤਾੜੇ ਗਏ ਨੇ, ਕੁਝ ਲੋਕ ਪਿੰਡ ਛੱਡ ਕੇ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਸ਼ੁਭ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬਲਕਾਰ ਸਿੰਘ।
ਕਿਵੇਂ ਦੇਖਦੇ ਹੋ ਹਾਲਾਤਾਂ ਨੂੰ ਜੀ?
ਹਾਲਾਤ ਮਾੜੇ ਚੱਲ ਰਹੇ ਜੀ, ਪਾਣੀ ਬਹੁਤ ਜ਼ਿਆਦਾ ਆ ਰਿਹਾ, ਬੰਦੋਬਸਤ ਕੋਈ ਹੈ ਨਹੀਂ ਬਚਾਅ ਦਾ।
ਪ੍ਰਸ਼ਾਸਨ ਦੇ ਦਾਅਵੇ ਕੀਤੇ ਜਾ ਰਹੇ ਨੇ ਕਿ ਹੜ੍ਹ ਨੂੰ ਬਚਾਓ ਦੇ ਲਈ ਬਹੁਤ ਸਾਰੇ ਪ੍ਰਬੰਧ ਕੀਤੇ ਗਏ ਨੇ।
ਪ੍ਰਬੰਧ ਕੋਈ ਵੀ ਨਹੀਂ ਇੱਥੇ ਲੱਭ ਰਿਹਾ ਸਾਨੂੰ ਤੇ। ਅੱਜ ਤੇ ਇਦਾਂ ਹੀ ਦੇਖ ਰਹੇ ਹਾਂ, ਇੱਥੇ ਪਾਣੀ 'ਚ ਧੱਕੇ ਖਾਂਦੇ ਆ। ਪਰ ਤੁਸੀਂ ਜਿਹੜੀ ਟੁੱਟ ਗਈ ਹੈ, ਜਿੱਲੇ ਪਾਣੀ ਆਉਂਦਾ ਹੈ, ਪ੍ਰਸ਼ਾਸਨ ਆ ਜਾਂਦਾ, ਥੱਪੜ ਥਾਪੜ ਦੇ ਕੇ, ਲੋਲੀਪੋਪ ਦੇ ਕੇ ਚੱਲ ਜਾਂਦੇ, ਬਸ ਕੰਮ ਖਤਮ ਹੋ ਜਾਂਦਾ ਜੀ।
ਹਫੜਾ ਦਫੜੀ ਪਈ ਹੋਈ ਲੋਕਾਂ 'ਚ, ਕੁਝ ਲੋਕ ਬੰਨ ਲਗਾ ਰਹੇ ਨੇ, ਕੁਝ ਆਪਣਾ ਸਮਾਨ ਇੱਧਰ ਉੱਧਰ ਕਰ ਰਹੇ ਨੇ।
ਆਹ ਫੜਾ ਤਫੜੀ ਗਈ। ਹਾਂਜੀ, ਕਰ ਰਹੇ ਸਾਰੇ ਕਰ ਰਹੇ, ਆਪਣਾ ਆਪਣਾ ਬੰਦੋਬਸਤ ਜਿੱਥੋਂ ਤੱਕ ਕਿਸੇ ਦਾ ਹੋ ਰਿਹਾ ਉਹ ਕਰ ਰਿਹਾ ਬੰਦੋਬਸਤ। ਹਾਂਜੀ।
ਕਿਵੇਂ ਦੇਖਦੇ ਹੋ ਦਾਅਵੇ ਤੇ ਵਾਅਦਿਆਂ ਨੂੰ?
ਵਾਅਦੇ ਤਾਂ ਇੱਦਾਂ ਦੀਆਂ ਸਰਕਾਰਾਂ ਤੁਹਾਨੂੰ ਪਤਾ ਕਿੱਦਾਂ ਦੇ ਵਾਅਦੇ ਕਰਦੇ ਨੇ, ਕਹਿ ਕੁਛ ਜਾਂਦੇ ਆ, ਕਰਦੇ ਕੁਛ, ਮਿਲਦਾ ਕੁਛ ਨਹੀਂ ਹੈਗਾ। ਪਿਛਲੀ ਵਾਰ ਵੀ ਕਹਿੰਦੇ ਖਰਾਬਾ ਦਿਆਂਗੇ, ਕੋਈ ਖਰਾਬਾ ਨਹੀਂ ਮਿਲਿਆ।
ਥੋੜੇ ਬੰਦਿਆਂ ਨੂੰ ਵਿੱਚ ਮਿਲ ਗਿਆ, ਜਿਹੜਾ ਕੋਈ ਮੇਲ ਮਿਲਾਪ ਕਰਕੇ ਲੈ ਗਿਆ ਲੈ ਗਿਆ, ਬਾਕੀ ਰਹਿ ਗਏ ਬਸ।
ਕੀ ਅਪੀਲ ਆ ਤੁਹਾਡੀ ਸਰਕਾਰ ਨੂੰ?
ਸਾਡੀ ਅਪੀਲ ਇਹੀ ਹੈ, ਜੋ ਬਣਦਾ ਹੱਕ ਦੇ ਦੇਣ ਸਰਕਾਰਾਂ, ਜ਼ਿਮੀਂਦਾਰਾਂ ਨੂੰ ਦੇ ਦੇਣ ਨਹੀਂ ਤਾਂ ਜ਼ਿਮੀਂਦਾਰ ਤੇ ਖਤਮ ਹੋ ਗਿਆ।
ਜੀ। ਧੁੱਸੀ ਬੰਨ ਦੀ ਮਜ਼ਬੂਤੀ ਜਿਹੜੀ ਅਜੇ ਤੱਕ ਨਹੀਂ ਹੋਈ।
ਧੁੱਸੀ ਬੰਨ ਜਿਹੜੀ ਹੈ, ਧੁੱਸੀ ਬੰਨ ਜਿਹੜਾ ਬਣਨਾ ਚਾਹੀਦਾ ਹੈ, ਮੋਤਲਿਆਂ ਤੋਂ ਲੈ ਕੇ ਆਹ ਨੋਕੀ ਤੱਕ ਬਣੇ, ਫਿਰ ਕੰਮ ਵਧੀਆ ਹੋ ਜਾਂਦਾ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਜਿਹੜਾ ਕਿ ਪ੍ਰਸ਼ਾਸਨ ਭਾਵੇਂ ਪਹੁੰਚ ਰਿਹਾ, ਲੇਕਿਨ ਕੋਈ ਜਿਹੜੇ ਠੋਸ ਪ੍ਰਬੰਧ ਹੈ ਜਿਹੜੇ ਨਹੀਂ ਕੀਤੇ ਗਏ। ਦੂਜੇ ਪਾਸੇ ਇਹਨਾਂ ਦੱਸਿਆ ਕਿ ਧੁੱਸੀ ਬੰਨ ਮਜ਼ਬੂਤ ਹੋਵੇ ਤਾਂ ਅਜਿਹੀ ਮਾਰ ਲੋਕਾਂ ਨੂੰ ਝੱਲਣੀ ਨਹੀਂ ਪੈ ਰਹੀ। 88 ਦੇ ਵਿੱਚ ਮਾਰ ਝੱਲੀ, ਜੇ ਹੁਣ ਗੱਲ ਕਰ ਲਈਏ ਤਾਂ ਕੁਝ ਚਿਰ ਪਹਿਲਾਂ ਹੀ 2023 ਦੇ ਵਿੱਚ ਜਦੋਂ ਹੜ੍ਹ ਪ੍ਰਭਾਵਿਤ ਹੁੰਦੇ ਨੇ ਪਿੰਡ, ਤਾਂ ਬਹੁਤ ਲੋਕਾਂ ਨੂੰ ਨੁਕਸਾਨ ਜਿਹੜਾ ਉਠਾਉਣਾ ਪੈਂਦਾ, ਉਹ ਫਸਲਾਂ ਤਬਾਹ ਹੋ ਜਾਂਦੀਆਂ ਨੇ, ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਪਹੁੰਚ ਜਾਂਦਾ। ਹੁਣ ਵੀ ਇੱਥੇ ਦੇ ਹਾਲਾਤ ਜਿਹੜੇ ਕਿਤੇ ਨਾ ਕਿਤੇ ਜਿਹੜੇ ਨਾਜ਼ੁਕ ਬਣੇ ਹੋਏ ਨੇ, ਲੋਕਾਂ ਦੇ ਵਿੱਚ ਚਿੰਤਾ ਜਿਹੜੀ ਬਣੀ ਹੋਈ ਆ। ਹੁਣ ਤੱਕ ਦੇ ਲਈ ਇੰਨਾ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Mehtabpur, Hoshiarpur.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.